ਸਰਹੱਦੀ ਸ਼ਹਿਰ ਫਿਰੋਜ਼ਪੁਰ ਵਾਸਤੇ ਸਰਕਾਰਾਂ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਉਹ ਯਤਨ ਕਰਕੇ ਸ਼ਹਿਰ ਦੀ ਸੁੰਦਰਤਾ ਜਿਹੜੀ ਵਧਾਈ ਜਾ ਸਕੇ ਤੇ ਜਿਹੜਾ ਪਿਛੜਾ ਸ਼ਬਦ ਹੈ ਉਹ ਫਿਰੋਜ਼ਪੁਰ ਦੇ ਨਾਲੋਂ ਜਿਹੜਾ ਹਟਾ ਕੇ ਉਹਨੂੰ ਸੁੰਦਰਤਾ ਵੱਲ ਜਿਹੜਾ ਲੈ ਕੇ ਜਾ ਜਾ ਸਕੇ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਜਿਹੜੇ ਪੁਰਾਣੇ ਜਿਹੜੇ ਵੀ ਚੌਂਕ ਸੀਗੇ, ਉਹਨਾਂ ਨੇ ਸਾਰੇ ਮੇਨ ਜਿਹੜੇ ਗੇਟ ਹੈ ਉਹ ਲਗਾ ਦਿੱਤੇ ਗਏ ਨੇ, ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ, ਵੀ ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਵੀ ਸ਼ਹਿਰ ਦੀ ਸੁੰਦਰਤਾ ਵੱਲ ਸਰਕਾਰ ਤੇ ਪ੍ਰਸ਼ਾਸਨ ਲਗਾਤਾਰ ਜਿਹੜੇ ਆ ਵੀ ਉਹ ਕਦਮ ਉਠਾ ਰਹੇ ਨੇ। ਵੀ ਇਹ ਸਾਫ਼ ਤੌਰ ਤੇ ਜ਼ਾਹਿਰ ਕਰਦਾ ਕਿ ਸਰਕਾਰਾਂ ਵੱਲੋਂ ਇਹ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਫਿਰੋਜ਼ਪੁਰ ਦੇ ਨਾਲੋਂ ਪਿਛੜਾ ਸ਼ਬਦ ਆ ਉਹ ਕੱਢਿਆ ਜਾ ਸਕੇ। ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਹਰ ਚੌਂਕ ਦੇ ਵਿੱਚ ਜਿਹੜਾ ਨਵੇਂ ਗੇਟ ਜਿਹੜੇ ਲਗਾਏ ਗਏ ਨੇ, ਵੀ ਉਹ ਆਪਣੇ ਆਪ 'ਚ ਦਰਸਾਉਂਦੇ ਆ ਵੀ ਕਿਸ ਤਰ੍ਹਾਂ ਸਰਕਾਰ ਇਸ ਵਾਰ ਜਿਹੜੀ ਕੰਮ ਕਰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿੱਥੇ ਪਾਰਕ ਬਣਾਏ ਜਾ ਰਹੇ ਨੇ ਉੱਥੇ ਹੀ ਜਿਹੜੇ ਸ਼ਹੀਦੀ ਵੀ ਕਹਿ ਸਕਦੇ ਆ ਵੀ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਵਾਸਤੇ ਸਮਾਰਕ ਵੀ ਬਣਾਏ ਜਾ ਰਹੇ ਨੇ, ਉੱਥੇ ਚੌਂਕਾਂ ਦੀ ਵੀ ਜਿਹੜੀ ਆ ਵੀ ਉਹ ਵੀ ਰੱਖ ਰਖਾਅ ਵਧੀਆ ਕੀਤੀ ਜਾ ਰਹੀ ਹੈ, ਵੀ ਤਾਂ ਜੋ ਵੀ ਇਹ ਗੇਟ ਲਗਾ ਕੇ ਸ਼ਹਿਰ ਦੀ ਸੁੰਦਰਤਾ ਵੱਲ ਵਧਿਆ ਜਾ ਸਕੇ ਤੇ ਜਿਹੜਾ ਪਿਛੜਾ ਸ਼ਬਦ ਲਗਾਤਾਰ ਫਿਰੋਜ਼ਪੁਰ ਸਰਹੱਦੀ ਇਲਾਕੇ ਨਾਲ ਜੁੜਿਆ ਹੋਇਆ ਉਹਨੂੰ ਹਟਾਇਆ ਜਾ ਸਕੇ। ਵੀ ਸਰਕਾਰ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਨੇ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜੋ ਲੋਕਾਂ ਵਾਸਤੇ ਵੀ ਕਈ ਵਧੀਆ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਜਿਹੜੇ ਲੋਕ ਬਾਹਰੋਂ ਆਉਂਦੇ ਨੇ ਤੇ ਉਹਨਾਂ ਨੂੰ ਜਿਹੜੇ ਪੁਰਾਣੇ ਗੇਟਾਂ ਬਾਰੇ ਗੱਲ ਦੀ ਜਾਣਕਾਰੀ ਨਹੀਂ ਹੁੰਦੀ, ਲੇਕਿਨ ਹੁਣ ਇਹ ਗੇਟਾਂ ਦੇ ਉੱਪਰ ਲਿਖੇ ਹੋਏ ਨਾਮ ਇਸ ਗੱਲ ਦੀ ਗਵਾਹੀ ਭਰਦੇ ਪਏ ਨੇ ਵੀ ਉਹ ਜਿਹੜੇ ਬਾਹਰੋਂ ਸੈਲਾਨੀ ਵੀ ਆਉਂਦੇ ਆ ਉਹਨਾਂ ਨੂੰ ਫਿਰੋਜ਼ਪੁਰ ਦੇ ਹਰ ਜਗ੍ਹਾ ਦਾ ਜਿਹੜਾ ਵੀ ਉਹ ਪਤਾ ਚੱਲ ਸਕੇਗਾ ਤੇ ਉਹ ਗੇਟ ਰਾਹੀਂ ਜਿਹੜੇ ਆਪਣੇ ਜਿਹੜੇ ਟਿਕਾਣਿਆਂ ਤੇ ਉਹ ਜਲਦੀ ਪਹੁੰਚ ਸਕਣਗੇ, ਨਾ ਕਿ ਉਹ ਪੁੱਛਗਿੱਛ ਕਰਕੇ ਜਦੋਂ ਰਸਤੇ ਭਟਕਦੇ ਸੀਗੇ ਉਹ ਭਟਕਣ ਤੋਂ ਵੀ ਉਹ ਜਿਹੜਾ ਉਹ ਬਚ ਸਕਣਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, Firozpur. ਸਰਹੱਦੀ ਸ਼ਹਿਰ ਫਿਰੋਜ਼ਪੁਰ ਵਾਸਤੇ ਸਰਕਾਰਾਂ ਵੱਲੋਂ ਤੇ ਪ੍ਰਸ਼ਾਸਨ ਵੱਲੋਂ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਕਿ ਉਹ ਯਤਨ ਕਰਕੇ ਸ਼ਹਿਰ ਦੀ ਸੁੰਦਰਤਾ ਜਿਹੜੀ ਵਧਾਈ ਜਾ ਸਕੇ ਤੇ ਜਿਹੜਾ ਪਿਛੜਾ ਸ਼ਬਦ ਹੈ ਉਹ ਫਿਰੋਜ਼ਪੁਰ ਦੇ ਨਾਲੋਂ ਜਿਹੜਾ ਹਟਾ ਕੇ ਉਹਨੂੰ ਸੁੰਦਰਤਾ ਵੱਲ ਜਿਹੜਾ ਲੈ ਕੇ ਜਾ ਜਾ ਸਕੇ। ਤੁਸੀਂ ਦੇਖ ਸਕਦੇ ਹੋ ਸ਼ਹਿਰ ਦੇ ਜਿਹੜੇ ਪੁਰਾਣੇ ਜਿਹੜੇ ਵੀ ਚੌਂਕ ਸੀਗੇ ਉਹਨਾਂ ਨੇ ਸਾਰੇ ਮੇਨ ਜਿਹੜੇ ਗੇਟ ਹੈ ਉਹ ਲਗਾ ਦਿੱਤੇ ਗਏ ਨੇ, ਸੀਸੀਟੀਵੀ ਕੈਮਰੇ ਲਗਾ ਦਿੱਤੇ ਗਏ ਨੇ, ਵੀ ਜੋ ਦਰਸਾ ਰਿਹਾ ਵੀ ਕਿਸ ਤਰ੍ਹਾਂ ਜਿਹੜਾ ਵੀ ਸ਼ਹਿਰ ਦੀ ਸੁੰਦਰਤਾ ਵੱਲ ਸਰਕਾਰ ਤੇ ਪ੍ਰਸ਼ਾਸਨ ਲਗਾਤਾਰ ਜਿਹੜੇ ਆ ਵੀ ਉਹ ਕਦਮ ਉਠਾ ਰਹੇ ਨੇ। ਵੀ ਇਹ ਸਾਫ਼ ਤੌਰ ਤੇ ਜ਼ਾਹਿਰ ਕਰਦਾ ਕਿ ਸਰਕਾਰਾਂ ਵੱਲੋਂ ਇਹ ਲਗਾਤਾਰ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ ਤਾਂ ਜੋ ਫਿਰੋਜ਼ਪੁਰ ਦੇ ਨਾਲੋਂ ਪਿਛੜਾ ਸ਼ਬਦ ਹੈ ਉਹ ਕੱਢਿਆ ਜਾ ਸਕੇ। ਵੀ ਤੁਸੀਂ ਸਾਫ਼ ਦੇਖ ਸਕਦੇ ਹੋ ਵੀ ਹਰ ਚੌਂਕ ਦੇ ਵਿੱਚ ਜਿਹੜਾ ਨਵੇਂ ਗੇਟ ਜਿਹੜੇ ਲਗਾਏ ਗਏ ਨੇ, ਵੀ ਉਹ ਆਪਣੇ ਆਪ 'ਚ ਦਰਸਾਉਂਦੇ ਆ ਵੀ ਕਿਸ ਤਰ੍ਹਾਂ ਸਰਕਾਰ ਇਸ ਵਾਰ ਜਿਹੜੀ ਕੰਮ ਕਰਦੀ ਦਿਖਾਈ ਦੇ ਰਹੀ ਹੈ, ਕਿਉਂਕਿ ਜਿੱਥੇ ਪਾਰਕ ਬਣਾਏ ਜਾ ਰਹੇ ਨੇ, ਉੱਥੇ ਹੀ ਜਿਹੜੇ ਸ਼ਹੀਦੀ ਅਮ, ਵੀ ਕਹਿ ਸਕਦੇ ਹਾਂ ਵੀ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਵਾਸਤੇ ਸਮਾਰਕ ਵੀ ਬਣਾਏ ਜਾ ਰਹੇ ਨੇ। ਉੱਥੇ ਚੌਂਕਾਂ ਦੀ ਵੀ ਜਿਹੜੀ ਆ ਵੀ ਉਹ ਵੀ ਰੱਖ ਰਖਾਅ ਵਧੀਆ ਕੀਤੀ ਜਾ ਰਹੀ ਆ ਵੀ ਤਾਂ ਜੋ ਵੀ ਇਹ ਗੇਟ ਲਗਾ ਕੇ ਸ਼ਹਿਰ ਦੀ ਸੁੰਦਰਤਾ ਵੱਲ ਵਧਿਆ ਜਾ ਸਕੇ ਤੇ ਜਿਹੜਾ ਪਿਛੜਾ ਸ਼ਬਦ ਲਗਾਤਾਰ ਫਿਰੋਜ਼ਪੁਰ ਸਰਹੱਦੀ ਇਲਾਕੇ ਨਾਲ ਜੁੜਿਆ ਹੋਇਆ ਉਹਨੂੰ ਹਟਾਇਆ ਜਾ ਸਕੇ। ਵੀ ਸਰਕਾਰ ਔਰ ਪ੍ਰਸ਼ਾਸਨ ਵੱਲੋਂ ਲਗਾਤਾਰ ਜਿਹੜੇ ਯਤਨ ਹੈ ਉਹ ਕੀਤੇ ਜਾ ਰਹੇ ਨੇ, ਜੋ ਸਾਫ਼ ਤੌਰ ਤੇ ਦਿਖਾਈ ਦੇ ਰਿਹਾ ਵੀ ਜੋ ਲੋਕਾਂ ਵਾਸਤੇ ਵੀ ਕਈ ਵਧੀਆ ਜਿਹੜੀਆਂ ਚੀਜ਼ਾਂ ਨੇ, ਕਿਉਂਕਿ ਜਿਹੜੇ ਲੋਕ ਬਾਹਰੋਂ ਆਉਂਦੇ ਨੇ ਤੇ ਉਹਨਾਂ ਨੂੰ ਜਿਹੜੇ ਪੁਰਾਣੇ ਗੇਟਾਂ ਬਾਰੇ ਗੱਲ ਦੀ ਜਾਣਕਾਰੀ ਨਹੀਂ ਹੁੰਦੀ, ਲੇਕਿਨ ਹੁਣ ਇਹ ਜੇ ਗੇਟਾਂ ਦੇ ਉੱਪਰ ਲਿਖੇ ਹੋਏ ਨਾਮ ਇਸ ਗੱਲ ਦੀ ਗਵਾਹੀ ਭਰਦੇ ਪਏ ਨੇ ਵੀ ਉਹ ਜਿਹੜੇ ਬਾਹਰੋਂ ਸੈਲਾਨੀ ਵੀ ਆਉਂਦੇ ਆ ਉਹਨਾਂ ਨੂੰ ਫਿਰੋਜ਼ਪੁਰ ਦੇ ਹਰ ਜਗ੍ਹਾ ਦਾ ਜਿਹੜਾ ਵੀ ਉਹ ਪਤਾ ਚੱਲ ਸਕੇਗਾ ਤੇ ਉਹ ਗੇਟ ਰਾਹੀਂ ਜਿਹੜੇ ਆਪਣੇ ਜਿਹੜੇ ਟਿਕਾਣਿਆਂ ਤੇ ਉਹ ਜਲਦੀ ਪਹੁੰਚ ਸਕਣਗੇ, ਨਾ ਕਿ ਉਹ ਪੁੱਛਗਿੱਛ ਕਰਕੇ ਜਿੱਥੋਂ ਰਸਤੇ ਭਟਕਦੇ ਸੀਗੇ ਉਹ ਭਟਕਣ ਤੋਂ ਵੀ ਉਹ ਜਿਹੜਾ ਉਹ ਬਚ ਸਕਣਗੇ। ਕੈਮਰਾਮੈਨ ਦੇ ਨਾਲ ਸਰਬਜੀਤ ਸਿੰਘ, DainikSavera, ਫਿਰੋਜ਼ਪੁਰ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।